Singh Sahib ji ਬੜੇ ਪਿਆਰ ਵਿੱਚ ਬੇਨਤੀ ਕਰ ਰਹੇ ਸੀ ਅੱਜ ਦੇ ਇਸ ਮਹਾਨ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ। ਕੈਸਾ ਦਿਹਾੜਾ ਹੈ? ਕੇਵਲ ਗਿਣਤੀ ਦੇ ਸਿੰਘ ਨੇ, ਚਾਲੀ ਸਿੰਘ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਦਸ ਲੱਖ ਦਾ ਘੇਰਾ ਪਿਆ ਹੋਇਆ ਹੈ। ਐਸੀ ਅਸਾਵੀਂ ਜੰਗ ਦੁਨੀਆ ਦੇ ਉੱਤੇ ਕਿਤੇ ਨਹੀਂ ਹੋ ਸਕਦੀ। ਇਸੇ ਅਸਾਵੀਂ ਜੰਗ ਤੋਂ ਪ੍ਰੇਰਣਾ ਲੈ ਕੇ ਸਾਰਾਗੜ੍ਹੀ ਦੀ ਅਸਾਵੀਂ ਜੰਗ ਵੀ ਹੋਈ। ਖੈਰ ਮੈਂ ਬੇਨਤੀ ਕਰਿਆ, ਸਮਾਂ ਬੜਾ ਸੀਮਤ ਰਹਿ ਗਿਆ ਹੈ, ਸ਼ਬਦ ਦੀ ਵਿਚਾਰ ਵੀ ਜ਼ਰੂਰੀ ਸੀ। ਇੱਕ ਵਾਰੀ ਫਿਰ ਮੈਂ ਬੇਨਤੀ ਕਰਾਂ, ਜਮੁੱਤੀ ਜਿਤਨੀ ਵੀ ਸਤ ਸੰਗਤ ਸਜ ਬੈਠੇ ਹੋ, ਆਪਣੀ ਸੁਰਤੀ ਬਿਰਤੀ ਇਕਾਗਰਤਾ ਵਿੱਚ ਕਰਕੇ ਰਸਨਾ ਨੂੰ ਪਵਿੱਤਰ ਕਰਨ ਲਈ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਜੋਗੀ ਅੱਲਾ ਯਾਰ ਖਾਂ ਬੜੇ ਪਿਆਰ ਵਿੱਚ ਆ ਕੇ ਉਹਨੇ ਸ਼ਹੀਦਾਂ ਨੇ ਵਫਾ ਗੰਜ ਸ਼ਹੀਦਾਂ ਬੜੀ ਸੁੰਦਰ ਲੇਖਣੀ ਲਿਖੀ ਹੈ, ਬੜਾ ਸੁੰਦਰ ਇਤਿਹਾਸ ਲਿਖਿਆ। ਤੇ ਜੋਗੀ ਅੱਲਾ ਯਾਰ ਖਾਂ ਇਹ ਬਚਨ ਕਹਿੰਦਾ ਹੈ, ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲੀਏ। ਕਹਿੰਦਾ ਮੈਂ ਸਿੰਘਾਂ ਦੀ ਕਰਬਲਾ ਦੇ ਵਾਸਤੇ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਜੋਦੜੀ ਕਰਦਾ, ਅਰਦਾਸ ਕਰਦਾ। ਇਹਦਾ ਮਤਲਬ ਹੈ ਕਰਬਲਾ ਹੋਰ ਵੀ ਹੈ। ਇਸਲਾਮ ਦੇ ਵਿੱਚ ਵੀ ਕਰਬਲਾ ਹੈ। ਇਸਲਾਮ ਦੇ ਵਿੱਚ ਜਿੱਥੇ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ ਹਸਨ, ਉਹਦੇ ਸੰਗੀਆਂ ਨੂੰ ਯਜ਼ੀਦ ਨੇ ਕਤਲ ਕਰ ਦਿੱਤਾ ਸੀ। ਇਸਲਾਮ ਜਿੰਦਾ ਹੋਤਾ ਹੈ ਹਰ ਕਰਬਲਾ ਕਰਬਲਾ ਕੇ ਬਾਅਦ। ਇਸ ਲਈ ਕਹਿੰਦੇ ਉੱਥੇ ਮੁਹੰਮਦ ਸਾਹਿਬ ਦੇ ਦੋਹਤਰਿਆਂ ਨੂੰ ਕਤਲ ਕੀਤਾ ਗਿਆ, ਪਰ ਉਹਨਾਂ ਦੇ ਨਾਲ ਬਹੱਤਰ ਹੋਰ ਸਰੀਰ ਸੀ, ਬਹੱਤਰ ਹੋਰ ਸਰੀਰ ਸੀ। ਇਸਲਾਮ ਦੇ ਵਿੱਚ ਕਰਬਲਾ ਹੈ ਤੇ ਜੋਗੀ ਅੱਲਾ ਯਾਰ ਖਾਂ ਕਹਿੰਦਾ ਹੈ ਕਿ ਸਿੱਖਾਂ ਦੇ ਵਿੱਚ ਵੀ ਇੱਕ ਕਰਬਲਾ ਹੈ। ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲੀਏ। ਉਹ ਕਰਬਲਾ ਕਿਹੜੀ ਹੈ? ਜੋ ਸਿੰਘ ਸਾਹਿਬ ਜੀ ਕਹਿ ਰਹੇ ਸਨ, ਬਸ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ, ਚਮਕ ਹੈ ਮਿਹਰ ਤੇਰੀ ਚਮਕੌਰ ਕੇ ਜ਼ਰੋਂ ਮੇਂ, ਯਹੀਂ ਸੇ ਸਿਤਾਰੇ ਬਣ ਕੇ ਗਏ ਆਸਮਾਨ ਕੇ ਲੀਏ। ਉਹ ਮਹਾਨ ਪਾਵਨ ਪਵਿੱਤਰ ਸਥਾਨ ਜਿਸ ਦੀ ਜ਼ਰਰਾ ਜ਼ਰਰਾ ਜਿਹੜਾ ਹੈ ਉਹ ਸਿਤਾਰੇ ਬਣ ਕੇ ਕਹਿੰਦੇ ਆਕਾਸ਼ ਦੇ ਵਿੱਚ ਹੈ। ਬਸ ਹਜ ਕਰਨੀ ਹੈ, ਇੱਕ ਹੀ ਤੀਰਥ ਹਿੰਦ ਦੇ ਵਿੱਚ ਯਾਤਰਾ ਕੇ ਲਈ। ਉਹ ਕਿਹੜਾ ਤੀਰਥ ਹੈ?
ਇਹ ਉਹ ਜਾਂ ਹੈ ਯਹਾਂ ਚਾਲੀਸ ਤਨ ਸ਼ਹੀਦ ਹੋਏ, ਖਿਤਾਬੇ ਸਰਵਰੇ ਸਿੰਘੋਂ ਨੇ ਸਰ ਕਟਾ ਕੇ ਲਿਏ। ਕਹਿੰਦੇ ਉਹ ਉਹ ਸਰਹੰਦ ਹੈ, ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਚਾਲੀ ਤਨ ਸ਼ਹੀਦ ਹੋਏ, ਚਾਲੀ ਸਿੰਘ ਸ਼ਹੀਦ ਹੋਏ ਤੇ ਸਿੰਘਾਂ ਨੇ ਆਪਣੇ ਸਿਰ ਕਟਾ ਕੇ ਖਿਤਾਬੇ ਸਰਵਰੀ, ਕਹਿੰਦੇ ਸਰਦਾਰੀ, ਸਰਦਾਰੀ ਦਾ ਇਹ ਜਿਹੜਾ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਤਾਜ, ਕਹਿੰਦੇ ਸਿੰਘਾਂ ਨੇ ਆਪਣੇ ਸਿਰ ਕਟਾ ਕੇ ਇਹ ਸਰਦਾਰੀਆਂ ਪ੍ਰਾਪਤ ਕੀਤੀਆਂ ਨੇ। ਇਸ ਕਰਕੇ ਜੋਗੀ ਜੀ ਕਹਿੰਦੇ ਭਟਕਤੇ ਫਿਰਤੇ ਹੋ ਕਿਉਂ, ਹਜ ਕਰੋ ਯਹਾਂ ਆਕਰ, ਇਹ ਕਾਬਾ ਹੈ ਹਰ ਇੱਕ ਖਾਲਸੇ ਕੇ ਲੀਏ। ਕਹਿੰਦੇ ਕਿਉਂ ਭਟਕਦੇ ਫਿਰਦੇ ਹੋ, ਕਿਉਂ ਭਰਮ ਭੁਲੇਖੇ ਵਿੱਚ ਪਏ ਫਿਰਦੇ ਹੋ, ਭਟਕਦੇ ਹੋ? ਜੇ ਹਜ ਕਰਨਾ ਹੈ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਕੀ ਕਰੋ। ਇਹ ਕਾਬਾ ਖਾਸ ਹੈ, ਕਹਿੰਦੇ ਇਹ ਹਰ ਇੱਕ ਖਾਲਸੇ ਦੇ ਵਾਸਤੇ ਇਹ ਕਾਬਾ ਹੈ। ਜਿਵੇਂ ਇਸਲਾਮ ਦੇ ਵਿੱਚ ਮੱਕਾ ਕਾਬਾ ਹੈ ਨਾ, ਉਸੇ ਤਰ੍ਹਾਂ ਖਾਲਸੇ ਦੇ ਵਾਸਤੇ ਚਮਕੌਰ ਸਾਹਿਬ ਇੱਕ ਕਾਬਾ ਹੈ। ਤੇ ਉਸ ਚਮਕੌਰ ਦੀ ਗੜੀ ਵਿੱਚ ਸਤਿਗੁਰੂ ਦੀ ਜਦੋਂ ਸਵਾਰੀ ਉਤਰੀ, ਗਲੀ ਵਿੱਚ ਉਤਰੀ ਸਤਿਗੁਰਾਂ ਦੀ ਸਵਾਰੀ, ਖਾਲਸੇ ਨੇ ਫਤਿਹ ਗੱਜ ਕੇ ਗੁਜ਼ਾਰੀ। ਸਤਿਗੁਰਾਂ ਦੀ ਸਵਾਰੀ ਚਮਕੌਰ ਦੀ ਗਲੀ ਵਿੱਚ ਉਤਰੀ, ਜੋ ਆਪ ਸਿੰਘ ਸਾਹਿਬ ਜੀ ਦੇ ਪਾਸੋਂ ਸੁਣ ਰਹੇ, ਬੁੱਧੀ ਚੰਦ ਦੀ ਹਵੇਲੀ ਹੈ। ਬੁੱਧੀ ਚੰਦ ਨੇ ਬੇਨਤੀ ਕੀਤੀ ਸੀ, ਪਾਤਸ਼ਾਹ ਜੀ ਆਪ ਮੇਰੇ ਘਰ ਵਿੱਚ ਵਿਸਰਾਮ ਕਰੋ, ਮੇਰੀ ਹਵੇਲੀ ਵਿੱਚ ਵਿਸਰਾਮ ਕਰੋ। ਤੇ ਸਾਹਿਬ ਕਹਿੰਦੇ ਬੁੱਧੀ ਚੰਦ ਨਹੀਂ, ਅਸੀਂ ਤੇਰੇ ਘਰ ਵਿੱਚ ਨਹੀਂ ਠਹਿਰ ਸਕਦੇ, ਕਿਉਂਕਿ ਘਰ ਵਿੱਚ ਠਹਿਰਾਂਗੇ ਤੇਰਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਇਸ ਕਰ ਤੇਰੀ ਜਿਹੜੀ ਬਾਹਰ ਹਵੇਲੀ ਹੈ ਨਾ, ਉਹ ਹਵੇਲੀ ਤੂੰ ਸਾਨੂੰ ਦੇ ਦੇ, ਸਾਡੇ ਹਵਾਲੇ ਕਰ ਦੇ। ਉਹ ਹੈ ਚਮਕੌਰ ਦੀ ਗਲੀ, ਜਿਸ ਨੂੰ ਆਪਾਂ ਕਹਿੰਦੇ ਬੁੱਧੀ ਚੰਦ ਦੀ ਹਵੇਲੀ ਸੀ। ਘਰ ਇਹਦਾ ਵੱਖਰਾ ਹੈ, ਹਵੇਲੀ ਵੱਖਰੀ ਹੈ, ਇਤਿਹਾਸ ਨੇ ਇਹ ਨਿਰਣਾ ਕੀਤਾ ਹੈ। ਉੱਥੇ ਜਦੋਂ ਸਤਿਗੁਰਾਂ ਦੀ ਸਵਾਰੀ ਪਹੁੰਚੀ ਤੇ ਸਿੰਘਾਂ ਨੇ ਉੱਚੀ ਆਵਾਜ਼ ਦੇ ਵਿੱਚ ਫਤਿਹ ਗਜਾਈ। ਜੋਗੀ ਅੱਲਾ ਯਾਰ ਖਾਂ ਕਹਿੰਦਾ ਹੈ ਕਿਵੇਂ ਆਪ ਜੀ ਸਰਵਣ ਕਰ ਚੁੱਕੇ ਹੋ, ਅਨੰਦਪੁਰ ਸਾਹਿਬ ਤੋਂ ਨਿਕਲੇ ਨੇ, ਕੋਈ ਖਾਣ ਪੀਣ ਦਾ ਪ੍ਰਬੰਧ ਨਹੀਂ, ਕੋਈ ਸੌਣ ਦਾ ਪ੍ਰਬੰਧ ਨਹੀਂ, ਲੜਦੇ ਲੜਾਉਂਦੇ ਸਰਸਾ ਨੂੰ ਪਾਰ ਕਰਦੇ ਹੋਏ ਬਸਤਰ ਭਿੱਜ ਗਏ ਨੇ, ਠੱਕਾ ਚੱਲ ਰਿਹਾ ਹੈ, ਕਣੀਆਂ ਪੈ ਰਹੀਆਂ ਨੇ, ਪੁਰੇ ਦੀ ਹਵਾ ਏ, ਪਰ ਫਿਰ ਵੀ ਸਿੰਘ ਮਨਾ ਕਰਕੇ ਹੌਸਲੇ ਬੁਲੰਦ ਨੇ।
ਪਹੁੰਚੇ ਨੇ ਇੱਕ ਚਮਕੌਰ ਦੀ ਗੜ੍ਹੀ ਦੇ ਵਿੱਚ। ਥੱਕੇ ਥੱਕੇ ਟੁੱਟੇ ਹੋਏ ਸਿੰਘ ਹੋਣ ਕਰਕੇ ਆਰਾਮ ਕਰਨ ਲੱਗੇ ਨੇ। ਜੋਗੀ ਜੀ ਕਹਿੰਦੇ, ਕੋਈ ਸੌਂ ਗਏ ਜੀ ਪੀ ਪੌਂਸ਼ ਪੋਸ਼ ਵਿਛਾ ਕਰ, ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ, ਗੋਬਿੰਦ ਗੋਬਿੰਦ ਵੀ ਸ਼ਬ ਬਾਹ ਹੁਏ ਖੇਮੇ ਮੈਂ ਜਾਕਰ, ਦੇਖਾ ਤੋ ਬੈਠੇ ਹੈਂ ਗਰਦਨ ਕੋ ਝੁਕਾ ਕਰ, ਵਾਹਿਗੁਰੂ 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 ਹੈ ਮੁਖ ਤੇ ਨਿਕਲਤਾ ਹੈ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ ਮੂੰਹ ਸੇ ਨਿਕਲਤਾ। ਪਾਤਸ਼ਾਹ ਜੀ ਖੇਮੇ ਵਿੱਚ ਗਏ ਨੇ, ਸਿੰਘ ਆਪਣਾ ਆਰਾਮ ਕਰਨ ਲੱਗੇ ਨੇ। ਘੋੜਿਆਂ ਦੀਆਂ ਕਾਠੀਆਂ ਉਤਾਰ ਕੇ ਉਹਨਾਂ ਦੇ ਸਰਾਣੇ ਬਣਾ ਕੇ ਘੋੜਿਆਂ ਦੇ ਤਾਰੂ ਜਿਹੜੇ ਪਾਏ ਹੋਏ ਸੀ ਉਹ ਥੱਲੇ ਵਿਛਾ ਕੇ, ਕੋਈ ਲੈਣ ਵਾਲਾ ਕੱਪੜਾ ਗਰਮ ਨਹੀਂ ਹੈ। ਕੈਸਾ ਸਮਾਂ ਹੈ, ਕੈਸੀ ਭਿਆਨਕ ਉਹ ਦ੍ਰਿਸ਼ ਹੈ। ਕਣੀਆਂ ਵੀ ਕੋਈ ਕੋਈ ਪੈ ਰਹੀਆਂ ਨੇ, ਠੱਕਾ ਚੱਲ ਰਿਹਾ, ਪੋਹ ਦੀਆਂ ਰਾਤਾਂ ਨੇ। ਇਤਿਹਾਸਕਾਰਾਂ ਨੇ ਸੱਤ ਔਖੀਆਂ ਰਾਤਾਂ ਲਿਖਿਆ ਹੋਇਆ। ਆਰਾਮ ਕਰਨ ਵਾਸਤੇ ਸੌਂ ਗਏ ਨੇ ਤੇ ਪਾਤਸ਼ਾਹ ਜੀ ਵੀ ਨਾ ਖੇਮੇ ਵਿੱਚ ਗਏ ਨੇ, ਕਹਿੰਦੇ ਤੰਬੂ ਵਿੱਚ ਗਏ ਕਹਿ ਲੋ। ਕੁਝ ਇਤਿਹਾਸਕਾਰਾਂ ਨੇ ਇਹ ਲਿਖਿਆ ਹੈ ਕਿ ਉਹ ਚਮਕੌਰ ਦੀ ਗੜ੍ਹੀ ਦੀ ਇੱਕ ਨੁੱਕਰ ਦੇ ਵਿੱਚ ਕੋਈ ਮਮਟੀ ਬਣੀ ਹੋਈ ਸੀ, ਚੌਗੱਟੀ ਵੀ ਉਸ ਨੂੰ ਕਿਹਾ ਜਾਂਦਾ। ਸਤਿਗੁਰੂ ਜੀ ਉੱਥੇ ਪਹੁੰਚੇ ਨੇ, ਜਾ ਕੇ ਬੈਠੇ ਨੇ ਤੇ ਜਾ ਕੇ ਬੈਠੇ ਹੋਏ ਨੀਵੀਂ ਪਾਈ ਹੋਈ ਵਾਹਿਗੁਰੂ ਵਾਹਿਗੁਰੂ ਮੁਖ ਤੋਂ ਨਿਕਲ ਰਿਹਾ ਹੈ, ਹੈ ਤੂੰ ਹੀ ਤੂੰ, ਤੂੰ ਹੀ ਤੂੰ ਦਾ ਆਲਾਪ ਕਰ ਰਹੇ ਨੇ। ਦਇਆ ਸਿੰਘ ਨੇ ਕਿਹਾ, ਰਾਮ ਸਿੰਘ ਦਾਤਾਰ ਪਾਤਸ਼ਾਹ ਜੀ ਸੋਨੇ ਦੇ ਸਿੰਘਾਸਨਾਂ ਤੇ ਬੈਠਣ ਵਾਲੇ, ਬਹੁਤ ਸੁੰਦਰ ਪਸ਼ਮੀਨੇ ਦੇ ਗੱਦਿਆਂ ਤੇ ਆਰਾਮ ਕਰਨ ਵਾਲੇ, ਸੁੰਦਰ ਪੁਸ਼ਾਕਾਂ ਪਹਿਨਣ ਵਾਲੇ ਅੱਜ ਧਰਤੀ ਤੇ ਬੈਠੇ ਹੋਏ ਨੇ, ਅੱਜ ਧਰਤੀ ਤੇ ਬੈਠੇ ਹੋਏ ਨੇ ਤੇ ਕਿਉਂ ਨਾ ਉਹਨਾਂ ਦੇ ਬੈਠਣ ਵਾਸਤੇ ਕੋਈ ਪ੍ਰਬੰਧ ਕਰ ਦਿੱਤਾ ਜਾਏ। ਤੇ ਕਹਿੰਦੇ ਉਹਨਾਂ ਨੇ ਕੁਛ ਘੋੜਿਆਂ ਦੀਆਂ ਕਾਠੀਆਂ ਦੇ ਤਾਰੂ ਇਕੱਠੇ ਕੀਤੇ, ਆਪਣੇ ਕਮਰ ਕੱਸੇ ਦੇ ਕਮਰ ਕੱਸੇ ਲਾਹ ਕੇ ਇੱਕ ਮਸਨੰਦ ਜੀ ਬਣਾ ਦਿੱਤੀ, ਗੱਦੀ ਬਣਾ ਦਿੱਤੀ ਕਿ ਸਤਿਗੁਰੂ ਜੀ ਇਸ ਗੱਦੀ ਤੇ ਬੈਠ ਜਾਣ। ਸਤਿਗੁਰੂ ਪਾਤਸ਼ਾਹ ਦੇ ਬੈਠਣ ਵਾਸਤੇ ਪ੍ਰਬੰਧ ਕੀਤਾ। ਪਰ ਜਦ ਸਤਿਗੁਰੂ ਜੀ ਬੈਠੇ ਤੇ ਮਨ ਵਿੱਚ ਖਿਆਲ ਆਇਆ ਕਿ ਅੱਜ ਤੇ ਮੇਰਾ ਸਾਰਾ ਖਾਲਸਾ ਜ਼ਮੀਨ ਦੇ ਉੱਤੇ ਲੇਟਿਆ ਹੋਇਆ ਹੈ ਤੇ ਕੈਸੇ ਨੀਂਦ ਆਏ ਹਮੇ ਜੀ। ਪਾਤਸ਼ਾਹ ਕਹਿੰਦੇ ਮੈਨੂੰ ਇਸ ਗੱਦੀ ਤੇ ਕਿਵੇਂ ਆਰਾਮ ਆ ਸਕਦਾ ਹੈ? ਇਹ ਸੋਚ ਕੇ ਨਾ ਪਾਤਸ਼ਾਹ ਜੀ ਖੇਮੇ ਵਿੱਚੋਂ ਬਾਹਰ ਆ ਗਏ। ਜਬ ਡੇਢ ਘੜੀ ਰਾਤ ਕੇ ਜ਼ਿਕਰੇ ਖੁਦਾ ਮੈਂ, ਖੇਮੇ ਸੇ ਨਿਕਲ ਆਏ ਸਰਕਾਰ ਹਵਾ ਮੈਂ, ਕਦਮੋਂ ਮੇਂ ਟਹਿਲਤੇ ਸੇ ਦਿਲ ਹੈ ਦੁਆ ਮੈਂ, ਬੋਲੇ, ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੈਂ। ਕਹਿੰਦੇ ਹੇ ਖੁਦਾਵੰਦ, ਹੇ ਅੱਲਾਹ ਤਾਲਾ, ਹੇ ਨਿਰੰਕਾਰ, ਮੈਂ ਤੇਰੀ ਰਜ਼ਾ ਦੇ ਵਿੱਚ ਖੁਸ਼ ਹਾਂ, ਤੇਰੀ ਰਜ਼ਾ ਦੇ ਵਿੱਚ, ਤੇਰੇ ਭਾਣੇ ਦੇ ਵਿੱਚ ਖੁਸ਼ ਹਾਂ, ਕਿਉਂਕਿ ਭਾਣਾ ਹੀ ਮੰਨਣਾ ਤੇ ਬਹੁਤ ਔਖਾ ਹੈ, ਭਾਣਾ ਮੰਨਣਾ ਬਹੁਤ ਔਖਾ ਹੈ। ਭਾਣਾ ਉਹੀ ਮੰਨ ਸਕਦਾ ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਆਪ ਮਨਾਉਂਦੇ ਨੇ। ਪਾਵਨ ਪਾਵਨ gurbani ਵਿੱਚ ਸਤਿਗੁਰੂ ਪਾਤਸ਼ਾਹ ਜੀ ਬਚਨ ਕਹਿ ਰਹੇ ਨੇ ਕਿ ਜਿਸ ਨੂੰ ਆਪ ਸਤਿਗੁਰੂ ਜੀ ਆਪ ਭਾਣਾ ਮਨਾਉਂਦੇ ਨੇ। ਦਾਤਾਰ ਪਾਤਸ਼ਾਹ ਜੀ ਬਾਹਰ ਨਿਕਲ ਆਏ ਠੰਡ ਦੇ ਵਿੱਚ, ਕਿਤੇ ਕਦਮਾਂ ਦੇ ਨਾਲ ਟਹਿਲਦੇ ਨੇ, ਪਰ ਟਹਿਲਣਾ ਕੀ ਸੀ? ਸਤਿਗੁਰੂ ਪਾਤਸ਼ਾਹ ਜੀ ਵਿਚਾਰ ਕਰ ਰਹੇ ਨੇ ਕਿ ਇਸ ਚਮਕੌਰ ਦੀ ਗੜੀ, ਜਿਸ ਚਮਕੌਰ ਦੀ ਗੜੀ ਦੇ ਵਿੱਚੋਂ ਅਸੀਂ ਕੱਲ੍ਹ ਨੂੰ ਸੁਰਖਰੂ ਹੋਣਾ ਹੈ, ਇਹ ਵਹੀ ਜਾਂ ਹੈ। ਕਹਿੰਦੇ ਉਹੀ ਅਸਥਾਨ ਹੈ। ਕਟਾਣੇ ਪੜੇਂਗੇ ਆਪਣੇ ਸਰ, ਪਹਿਲੇ ਪਿਤਾ ਕਟਾਇਆ ਅਬ ਬੇਟੇ ਕਟਾਊਂਗਾ, ਨਾਨਕ ਕਾ ਖੂਨ ਜਿਗਰ ਸੇ ਖਿਲਾਊਂਗਾ, ਨਾਨਕ ਕਾ ਬਾਗ ਖੂਨ ਜਿਗਰ ਸੇ ਖੁਲਾ ਖਿਲਾਊਂਗਾ। ਕਹਿੰਦੇ ਗੁਰੂ ਨਾਨਕ ਦਾ ਬਾਗ ਇਹ ਪੰਥ, ਇਹ ਤੁਹਾਨੂੰ ਬਾਗ ਕਿਹਾ ਸਤਿਗੁਰੂ ਪਾਤਸ਼ਾਹ ਨੇ ਕਿ ਇਸ ਬਾਗ ਨੂੰ ਮੈਂ ਆਪਣੇ ਖੂਨ ਦਾ ਪਾਣੀ ਪਾ ਕੇ ਇਸ ਨੂੰ ਖਿਲਾਉਣਾ ਏ। ਕਿਉਂਕਿ ਜੋਗੀ ਅੱਲਾ ਯਾਰ ਖਾਂ ਕਹਿੰਦਾ ਹੈ, ਅਦੂ ਨੇ ਤੁਝੇ ਸੰਭਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ, ਤੇਰੇ ਗੁਲਸ਼ਨ ਕੋ ਫਲਨੇ ਫੁੱਲਨੇ ਨਾ ਦਿਆ ਥਾ, ਕਾਂਟਾ ਜਿਗਰ ਖੂਨ ਸੇ ਨਿਕਲਨੇ ਨਾ ਦਿਆ ਥਾ, ਜਿਸ ਜਗ੍ਹਾ ਲੜਾ ਤੂੰ ਬੇਸਰੋ ਸਾਮਾਨ ਲੜਾ ਤੂੰ, ਸੌ ਸਿੰਘ ਲਿਏ ਲੱਖੋਂ ਮੈਂ ਜਾ ਪੜਾ ਤੂੰ। ਹੇ ਗੁਰੂ ਗੋਬਿੰਦ ਸਿੰਘ ਸਾਹਿਬ, ਇਹ ਅਦੂ ਨੇ, ਖਲਕਤ ਨੇ, ਇਹ ਤੁਰਕਾਂ ਦੀ ਫੌਜ ਨੇ ਕਦੇ ਸੰਭਲ ਨਾ ਦਿੱਤਾ, ਆਰਾਮ ਨਾ ਕਰਨ ਦਿੱਤਾ, ਤੇਰੇ ਪਰਿਵਾਰ ਤੇਰੇ ਪੰਥ ਨੂੰ ਫਲਣ ਫੁੱਲਣ ਨਾ ਦਿੱਤਾ। ਤੇ ਕਹਿੰਦਾ ਮੈਂ ਉਸ ਆਪਣੇ ਪਰਿਵਾਰ ਨੂੰ, ਪੰਥ ਨੂੰ ਆਪਣੇ ਖੂਨ ਦਾ ਪਾਣੀ ਪਾ ਕੇ ਇਸ ਨੂੰ ਫਲਾਊਂਗਾ। ਸਤਿਗੁਰੂ ਪਾਤਸ਼ਾਹ ਜੀ ਸੋਚ ਰਹੇ ਨੇ ਤੇ ਸਿੰਘਾਂ ਦੇ ਵਿੱਚ ਤੁਰੇ ਫਿਰ ਰਹੇ ਨੇ, ਸਿੰਘ ਉੱਥੇ ਆਰਾਮ ਕਰ ਰਹੇ ਨੇ। ਜੋਗੀ ਅੱਲਾ ਯਾਰ ਖਾਨ ਨੇ ਬੜੇ ਪਿਆਰੇ ਬਚਨ ਕਹੇ ਨੇ, ਚੂਮਾ ਕਦੇ ਜਦ ਹਲਕੂਮ ਦਹਨ ਚੂਮਨੇ ਬੈਠੇ, ਭਵੰਤੀ ਜੋ ਆਏ ਚਰਨ ਚੂਮਨੇ ਬੈਠੇ। ਕਹਿੰਦੇ ਜਦੋਂ ਸਿੰਘਾਂ ਦੇ ਉਹ ਪਾਸ ਜਾਏ ਫਿਰ ਰਹੇ ਨੇ ਤੇ ਕਿਸੇ ਸਿੰਘ ਦੇ ਗਲੇ ਨੂੰ ਚੁੰਮਦੇ ਨੇ, ਕਿਸੇ ਦੇ ਮੱਥੇ ਨੂੰ ਚੁੰਮਦੇ ਨੇ।
ਕਿ ਇਸ ਗਲੇ ਦੇ ਉੱਤੇ ਕੱਲ੍ਹ ਨੂੰ ਪਤਾ ਨਹੀਂ ਕਿੰਨੇ ਕੁ ਫੱਟ ਵੱਜਣੇ ਨੇ, ਪਤਾ ਨਹੀਂ ਕਿੰਨੇ ਕੁ ਫੱਟ ਵੱਜਣੇ ਨੇ। ਜਿਸ ਸਮੇਂ ਮਾਤਾ ਗੁਜਰ ਕੌਰ ਜੀ ਨੇ ਬਚਨ ਕਿਹਾ ਸੀ, ਲਾਲ ਜੀ ਤੇਰੇ ਸਾਹਿਬਜ਼ਾਦੇ ਜਵਾਨ ਹੋ ਗਏ ਨੇ, ਇਹਨਾਂ ਦੀ ਸ਼ਾਦੀ, ਇਹਨਾਂ ਦੀ ਮੰਗਣੀ ਕਰਨੀ ਚਾਹੀਦੀ ਹੈ। ਤੇ ਸਤਿਗੁਰੂ ਜੀ ਗੰਭੀਰ ਹੋ ਗਏ ਸਨ। ਗੰਭੀਰ ਹੋਏ ਪਾਤਸ਼ਾਹ ਜੀ ਪੁੱਛਣ ਲੱਗੇ ਮਾਤਾ ਗੁਜਰ ਕੀ ਗੁਜਰ ਕੌਰ ਜੀ, ਲਾਲ ਜੀ ਕੀ ਸੋਚਦੇ ਹੋ ਕਿ ਆਪਣੇ ਲਾਲਾਂ ਦੇ ਜੋੜੇ ਸਵਾਉਣ ਵਾਸਤੇ ਉਹਨਾਂ ਦਾ ਕੱਦ ਮਿਣ ਰਹੇ ਹੋ? ਤੇ ਸਾਹਿਬਾਂ ਨੇ ਕਿਹਾ ਸੀ, ਹਾਂ ਮਾਂ ਜੀ, ਮੈਂ ਸਾਹਿਬਜ਼ਾਦਿਆਂ ਦੇ ਕੱਦ ਮਿਣਦਾ, ਛਾਤੀ ਅਜੀਤ ਦੀ ਤਦ ਮਿਣਦਾ, ਕਿੰਨੀਆਂ ਗੋਲੀਆਂ ਵਿੱਚੋਂ ਲੰਘਾ ਸਕਦਾ ਹੈ। ਜੁਝਾਰ ਸਿੰਘ ਦੇ ਜ਼ੋਰ ਨੂੰ ਤਾਕਦਾ ਹਾਂ, ਕਿੰਨੀਆਂ ਖੁੰਡੀਆਂ ਤੇਗਾਂ ਬਣਾ ਸਕਦਾ ਹੈ। ਜੋਰਾਵਰ ਦੇ ਜ਼ੋਰ ਨੂੰ ਤੱਕਦਾ ਹਾਂ, ਕਿੰਨੇ ਸੱਤ ਫੱਟ ਇਹ ਸੀਨੇ ਤੇ ਖਾ ਸਕਦਾ ਹੈ। ਫਤਿਹ ਸਿੰਘ ਦੀ ਧੌਣ ਨੂੰ ਮਾਪਦਾ ਹਾਂ, ਕਿੰਨੀਆਂ ਇੱਟਾਂ ਵਿੱਚ ਆਪਾ ਚਿਣਾ ਸਕਦਾ ਹੈ। ਸਤਿਗੁਰੂ ਪਾਤਸ਼ਾਹ ਗਲੇ ਨੂੰ ਚੁੰਮ ਰਹੇ ਨੇ, ਕਿੰਨੇ ਫੱਟ ਇਸ ਗਲੇ ਤੇ ਵੱਜਣੇ ਨੇ, ਤੇ ਉਹਨਾਂ ਦੇ ਮੱਥੇ ਚੁੰਮਦੇ ਨੇ। ਜੇ ਪੁਆਂਤੀ ਤੋਂ ਆਏ ਚਰਨ ਚਰਨ ਚੁੰਮਨੇ ਬੈਠੇ, ਜੇ ਪੈਰਾਂ ਵੱਲੇ ਆਏ ਤੇ ਸਿੰਘਾਂ ਦੇ ਚਰਨ ਚੁੰਮੇ ਨੇ ਪਾਤਸ਼ਾਹ ਨੇ। ਇਹ ਚਰਨ ਧੰਨ ਨੇ ਜਿਨ੍ਹਾਂ ਚਰਨਾਂ ਨੇ ਕੱਲ੍ਹ ਨੂੰ ਚਮਕੌਰ ਦੀ ਗਲੀ ਤੋਂ ਬਾਹਰ ਨਿਕਲ ਕੇ ਦੁਸ਼ਮਣਾਂ ਦੇ ਦਸ ਲੱਖ ਦੇ ਘੇਰੇ ਵਿੱਚ ਜਾ ਕੇ ਅੱਗੇ ਅੱਗੇ ਵੱਧ ਕੇ ਕਦਮ ਅੱਗੇ ਤੋਂ ਅੱਗੇ ਚਲਾ ਕੇ ਦੁਸ਼ਮਣਾਂ ਦਾ ਨਾਸ ਕਰਦਿਆਂ ਹੋਇਆਂ ਸ਼ਹੀਦ ਹੋਣਾ ਹੈ। ਕੋਈ ਐਸਾ ਗੁਰੂ, ਐਸਾ ਰਹਿਬਰ ਹੋ ਸਕਦਾ ਹੈ? ਐਸਾ ਗੁਰੂ ਹੋ ਸਕਦਾ ਜਿਹੜਾ ਆਪਣੇ ਸੇਵਕਾਂ ਦੇ, ਆਪਣੇ ਸਿੱਖਾਂ ਦੇ ਚਰਨ ਚੁੰਮੇ? ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋਂ ਯਕੀਨ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਨਹੀਂ ਹੈ। ਇਹ ਪਿਆਰ ਮੁਰੀਦੋਂ ਸੇ ਇਹ ਸ਼ਫਕਤ ਵੀ ਕਹੀਂ ਹੈ, ਭਗਤੀ ਮੈਂ ਗੁਰੂ ਅਰਸ਼ ਸੰਸਾਰ ਜ਼ਮੀਂ ਹੈ। ਕਹਿੰਦੇ ਗੁਰੂ ਗੋਬਿੰਦ ਸਿੰਘ ਤੇਰੇ ਵਰਗਾ ਪਿਆਰ ਕਰਨ ਵਾਲਾ ਕੋਈ ਰਹਿਬਰ ਨਹੀਂ ਹੋ ਸਕਦਾ, ਤੇਰੇ ਵਰਗਾ ਕੋਈ ਗੁਰੂ ਨਹੀਂ ਹੋ ਸਕਦਾ। ਜੇਕਰ ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋਂ ਯਕੀਨ ਹੈ। ਕਹਿੰਦਾ ਅਗਰ ਜ਼ਮਾਨਾ ਇਨਸਾਫ ਕਰੇ ਤਾਂ ਮੈਨੂੰ ਯਕੀਨ ਆ ਜਾਏਗਾ ਕਿ ਤੇਰੇ ਵਰਗਾ ਕੋਈ ਹੋਰ ਹੋਇਆ ਹੀ ਨਹੀਂ ਸੰਸਾਰ ਦੇ ਉੱਤੇ, ਤੇਰੇ ਵਰਗਾ ਦੁਨੀਆ ਤੇ ਕੋਈ ਹੋਰ ਨਹੀਂ ਹੈ। ਇਸ ਲਈ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਰਨ ਚੁੰਮਦੇ ਨੇ। ਰਾਤ ਦੇ ਹਨੇਰੇ ਦੇ ਵਿੱਚ ਪਾਤਸ਼ਾਹ ਜੀ ਫਿਰ ਰਹੇ ਨੇ ਤੇ ਜੋਗੀ ਜੀ ਕਹਿੰਦੇ ਨੇ, ਜਦੋਂ ਫਿਰਦੇ ਫਿਰਦੇ ਸਤਿਗੁਰੂ ਚਮਕੌਰ ਦੀ ਗਲੀ ਦੇ ਵਿੱਚ ਕੋਈ ਸਿੰਘ ਲੇਟੇ ਹੋਏ ਨੇ, ਕੁਝ ਪਹਿਰੇ ਤੇ ਨੇ, ਫਿਰਦਿਆਂ ਫਿਰਦਿਆਂ ਪਾਤਸ਼ਾਹ ਜੀ ਜਿਸ ਸਮੇਂ ਵਾਪਸ ਆਪਣੇ ਖੇਮੇ ਦੇ ਕੋਲ ਆਉਣ ਲੱਗੇ ਨੇ, ਕਹਿੰਦੇ ਜਬ ਘੜੀ ਰਾਤ ਰਹੀ ਖੇਮੇ ਮੇ ਆਏ, ਦੇਖਾ ਦੋਨੋਂ ਸਾਹਿਬਜ਼ਾਦੇ ਤਹਾਂ ਸੋਤੇ ਹੋਏ ਪਾਏ। ਜਦੋਂ ਪਾਤਸ਼ਾਹ ਜੀ ਵਾਪਸ ਆਏ ਨਾ, ਘੜੀ ਕੁ ਰਾਤ ਰਹਿ ਗਈ, ਅੰਮ੍ਰਿਤ ਵੇਲਾ ਹੋ ਗਿਆ, ਤੇ ਉੱਥੇ ਦੇਖਿਆ ਦੋਨੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹ ਵੀ ਸੁੱਤੇ ਹੋਏ ਨੇ, ਆਰਾਮ ਕਰ ਰਹੇ ਨੇ। ਕੋਈ ਗਦੈਲਿਆਂ ਦੇ ਵਿੱਚ ਨਹੀਂ, ਗਰਮ ਕੰਬਲਾਂ ਦੇ ਉੱਤੇ ਨਹੀਂ ਸੁੱਤੇ ਹੋਏ, ਕੁੱਤੇ ਰਜਾਈਆਂ ਨਹੀਂ ਲਈਆਂ ਹੋਈਆਂ, ਨਾ ਜਲ ਲੇਫ ਤਲਾਈਆਂ, ਨਾ ਭੋਜਨ ਪ੍ਰਕਾਰੋਆ। ਕੋਈ ਲੇਫ ਤਲਾਈਆਂ, ਕੋਈ ਰਜਾਈਆਂ ਨਹੀਂ, ਜਿਵੇਂ ਬਾਕੀ ਦੇ ਸਿੰਘ ਲੇਟੇ ਹੋਏ ਨੇ, ਇਸੇ ਤਰ੍ਹਾਂ ਕਲਗੀਧਰ ਦੇ ਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਵੀ ਲੇਟੇ ਹੋਏ ਨੇ। ਪਾਤਸ਼ਾਹ ਆਏ, ਦੇਖਿਆ ਹੈ ਕਿ ਸਾਹਿਬਜ਼ਾਦਿਆਂ ਦੇ ਦਸਤਾਰੇ ਜਿਹੜੇ ਨੇ ਉਹ ਖੁੱਲੇ ਹੋਏ ਨੇ, ਲੜਦੇ ਪਰ ਜੰਗ ਦੇ ਵਿੱਚ ਢਿੱਲੇ ਹੋ ਚੁੱਕੇ ਨੇ। ਸਰਸਾ ਦੇ ਕੰਢੇ ਤੇ ਜੰਗ ਕੀਤਾ ਹੈ। ਬਾਬਾ ਅਜੀਤ ਸਿੰਘ ਜੀ ਸਰਸਾ ਤੋਂ ਪਹਿਲੋਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨਾਲ ਵੀ ਲੜ ਲੜਦੇ ਹੋਏ, ਤੁਰਕਾਂ ਦਾ ਨਾਸ ਕਰਦੇ ਹੋਏ ਆਏ ਨੇ, ਜੰਗ ਕਰਦੇ ਆਏ ਨੇ, ਦਸਤਾਰੇ ਢਿੱਲੇ ਹੋ ਗਏ ਨੇ। ਤੇ ਜੋਗੀ ਜੀ ਨੇ ਬੜੇ ਪਿਆਰ ਵਿੱਚ ਆ ਕੇ ਨਕਸ਼ਾ ਖਿੱਚਿਆ। ਇਹ ਤੇ ਠੀਕ ਹੈ ਕਿ ਜੋਗੀ ਜੀ ਬੇਸ਼ੱਕ ਉਸ ਸਮੇਂ ਨਾਲ ਨਹੀਂ, ਪਰ ਇਤਿਹਾਸ ਨੂੰ ਵਾਚਦਿਆਂ ਹੋਇਆਂ ਨਾ ਕਵੀ ਆਪਣੀ ਕਲਮ ਬੰਦ ਕਰਕੇ ਇਸ ਦ੍ਰਿਸ਼ ਨੂੰ ਬਹੁਤ ਹੀ ਇੱਕ ਐਸਾ ਰੰਗ ਦੇ ਦਿੰਦਾ ਜਿਸ ਨੂੰ ਕਵਿਤਾ ਦੇ ਅਠਾਰਾਂ ਰੰਗਾਂ ਦੇ ਵਿੱਚੋਂ ਕਿਹਾ ਗਿਆ। ਕਹਿੰਦੇ ਨੇ ਸਾਹਿਬਜ਼ਾਦੇ ਸੁੱਤੇ ਹੋਏ ਨੇ ਤੇ ਕੇਸ ਸਾਹਿਬਜ਼ਾਦਿਆਂ ਦੇ ਚਿਹਰੇ ਦੇ ਉੱਤੇ ਪਏ ਹੋਏ ਨੇ। ਦੇਖਿਆ ਪਾਤਸ਼ਾਹ ਨੇ, ਕਹਿੰਦੇ ਨੇ ਹਲਕੂਮ ਜੋ ਗੋਸ਼ ਗੇਸੂ ਹਟਾਏ, ਕਹਿੰਦੇ ਸੋ ਰੁਖ ਪਾਕ ਸੇ ਗੇਸੂ ਜੋ ਹਟਾਏ। ਰੁਖ ਪਾਕ ਕਹਿੰਦੇ ਨੇ ਸੁੰਦਰ ਚਿਹਰੇ, ਬਹੁਤ ਸੁੰਦਰ ਚਿਹਰੇ ਸਾਹਿਬਜ਼ਾਦਿਆਂ ਦੇ, ਉਹਨਾਂ ਤੋਂ ਸਤਿਗੁਰਾਂ ਨੇ ਕੇਸ ਪਾਸੇ ਕੀਤੇ ਤੇ ਜਦੋਂ ਚਿਹਰੇ ਨੰਗੇ ਹੋਏ ਨਾ, ਕਵੀ ਜੀ ਕਹਿੰਦੇ ਨੇ ਇੰਨੇ ਸੁੰਦਰ ਚਿਹਰੇ ਸਾਹਿਬਜ਼ਾਦਿਆਂ ਦੇ, ਉਸ ਲਈ ਫਲਕਤ ਨੇ ਮਿਹਰੋ ਮਿਹਰ ਛਪਾਏ, ਆਕਾਸ਼ ਨੇ ਚੰਦ ਤੇ ਸੂਰਜ ਛਪਾ ਲਏ ਕਿ ਚੰਦ ਤੇ ਸੂਰਜ ਦੀ ਸੁੰਦਰਤਾ ਰੋਸ਼ਨੀ ਵੀ ਉਹਨਾਂ ਸਾਹਿਬਜ਼ਾਦਿਆਂ ਦੇ ਸਾਹਮਣੇ ਫਿੱਕੀ ਹੋ ਗਈ। ਧੰਨ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਤਿਗੁਰਾਂ ਨੇ ਦਹਿਨ ਦਹਿਨੇ ਪਾਕ ਪਰ ਰੱਖਾ, ਸ਼ਰਮਾ ਕੇ ਹਰ ਕੇ ਫੁੱਲ ਨੇ ਸਰਖਾਕ ਪੇ ਰੱਖਾ। ਸਤਿਗੁਰਾਂ ਨੇ ਆਪਣਾ ਚਿਹਰਾ ਸਾਹਿਬਜ਼ਾਦਿਆਂ ਦੇ ਚਿਹਰੇ ਤੇ ਰੱਖਿਆ। ਜਦੋਂ ਆਪਣਾ ਮੁਖ ਪਾਤਸ਼ਾਹ ਨੇ ਸਾਹਿਬਜ਼ਾਦਿਆਂ ਦੇ ਮੁਖ ਤੇ ਰੱਖਿਆ ਨਾ, ਤੇ ਐਸੀ ਸੁੰਦਰਤਾ ਸਾਹਿਬਜ਼ਾਦਿਆਂ ਦੇ ਚਿਹਰੇ ਦੀ, ਹਰ ਇੱਕ ਫੁੱਲ ਨੇ ਸ਼ਰਮਾ ਕੇ ਆਪਣਾ ਮੂੰਹ ਧਰਤੀ ਦੇ ਉੱਤੇ ਰੱਖ ਦਿੱਤਾ, ਸਰ ਖਾਕ ਪੇ ਰੱਖਾ, ਧਰਤੀ ਦੇ ਉੱਤੇ ਰੱਖ ਦਿੱਤਾ ਸਾਹਿਬਜ਼ਾਦਿਆਂ ਨੇ। ਸਮੇਂ-ਸਮੇਂ ਅਨੁਸਾਰ ਵਿਦਵਾਨਾਂ ਨੇ ਆਪ ਜੀ ਨੂੰ ਇਤਿਹਾਸ ਸਰਵਣ ਕਰਵਾਉਣਾ ਹੈ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਸੇ ਦਾ ਲਿਹਾਜ਼ ਨਹੀਂ ਕਰਦਾ। ਗੁਰੂ ਕਿਰਪਾ ਕਰੇ। ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੰਘ ਸਾਹਿਬ ਜੀ, ਗੁਰੂ ਕੀ ਸੰਗਤ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੇ ਹਾਜ਼ਰੀ ਭਰਵਾਈ। ਹੋਈਆਂ ਭੁੱਲਾਂ ਨਾਲ ਚਿਤਾਰਦੇ ਹੋਏ ਪਿਆਰ ਵਿੱਚ ਭਿੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।